ਅੱਜ ਜੋ ਤੁਹਾਨੂੰ ਵਿਸ਼ੇਸ਼ ਤੌਰ ਤੇ ਇੱਥੇ ਬੁਲਾਇਆ ਗਿਆ, ਤੁਹਾਨੂੰ ਸੂਚਿਤ ਕਰਨ ਦੇ ਲਈ, ਸੂਚਨਾ ਦੇਣ ਦੇ ਲਈ ਕਿ ਨਗਰ ਸੁਧਾਰ ਟਰਸਟ ਬਠਿੰਡਾ, ਇੰਪਰੂਵਮੈਂਟ ਟਰਸਟ ਬਠਿੰਡਾ ਹਮੇਸ਼ਾ ਹੀ ਸ਼ਹਿਰ ਦੀ ਤਰੱਕੀ ਦੇ ਲਈ, ਸ਼ਹਿਰ ਦੇ ਵਿਕਾਸ ਦੇ ਲਈ, ਸਾਡੇ ਟਰਸਟ ਦੇ ਨਾਲ ਸੰਬੰਧਿਤ ਟਰਸਟੀਆਂ ਨੂੰ ਵੱਧ ਤੋਂ ਵੱਧ ਸੁੱਖ ਸਹੂਲਤਾਂ ਪ੍ਰਦਾਨ ਕਰਨ ਦੇ ਲਈ ਅਸੀਂ ਯਤਨਸ਼ੀਲ ਹਾਂ। ਜਦੋਂ ਤੋਂ ਮੈਂ ਚੇਅਰਮੈਨ ਹਾਂ ਪਿਛਲੇ ਦੋ ਸਾਲਾਂ ਤੋਂ, ਸੋ ਜਦੋਂ ਮੈਂ ਟਰਸਟ ਦਾ ਚਾਰਜ ਸੰਭਾਲਿਆ ਸੀ ਤਾਂ ਮੇਰੇ ਸਾਹਮਣੇ ਚਾਰ ਪ੍ਰੋਜੈਕਟ ਸੀ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਵੱਡੇ, ਜਿਹਦੇ ਵਿੱਚ ਸੈਰਗਾ, petrol pump, Blue Fox, dairy scheme ਤੇ ਪੰਜਵਾਂ ਸੀ ਬੱਸ ਸਟੈਂਡ। ਸੋ ਬੱਸ ਸਟੈਂਡ ਕਿੱਥੇ ਬਣਨਾ ਹੈ, ਉਹਦਾ ਫੈਸਲਾ ਸਰਕਾਰ ਨੇ ਕਰਨਾ। ਬੱਸ ਸਟੈਂਡ ਬਣਾਉਣ ਦਾ ਜ਼ਿੰਮੇਵਾਰੀ ਇੰਪਰੂਵਮੈਂਟ ਟਰਸਟ ਬਠਿੰਡੇ ਕੋਲੇ ਸੀ। ਸੋ ਉਸ ਦੇ ਲਈ ਸਾਡੇ ਕੋਲ ਅੱਜ ਵੀ ਵਿੱਤੀ ਤੌਰ ਤੇ ਅਸੀਂ ਸਮਰੱਥ ਹਾਂ। ਜੇ ਮੁੱਖ ਮੰਤਰੀ ਸਾਹਿਬ ਸਾਨੂੰ ਕਹਿਣਗੇ ਵੀ ਭਾਈ ਇਸ ਥਾਂ ਤੇ ਬੱਸ ਸਟੈਂਡ ਬਣਾ ਦਿਓ, ਵੀਹ ਕਰੋੜ ਰੁਪਈਆ ਖਰਚਣਾ ਹੈ, ਤੀਹ ਕਰੋੜ ਖਰਚਣਾ ਹੈ, ਤਾਂ ਗੁਰੂ ਦੀ ਕਿਰਪਾ ਦੇ ਨਾਲ ਇੰਪਰੂਵਮੈਂਟ ਟਰਸਟ ਬਠਿੰਡਾ ਇਸ ਗੱਲ ਦੀ ਸਮਰੱਥਾ ਰੱਖਦਾ ਹੈ ਕਿ ਜਿੱਥੇ ਸੂਬੇ ਦੀ ਸਰਕਾਰ ਸਾਨੂੰ ਹੁਕਮ ਕਰੂਗੀ, ਅਸੀਂ ਉੱਥੇ ਬਠਿੰਡੇ ਦਾ ਬੱਸ ਸਟੈਂਡ ਬਣਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਤੇ ਸਮਰੱਥ ਹਾਂ। ਦੂਸਰੇ ਡੇਅਰੀ ਤੇ ਅਸੀਂ ਸਾਡਾ ਸਾਰਾ ਨੋਟੀਫਿਕੇਸ਼ਨ ਹੋ ਗਿਆ, ਰੇਰਾ ਲਗਭਗ ਹੋ ਗਿਆ ਸੀ। ਗੁਰਪੁਰਬ ਤੋਂ ਬਾਅਦ ਡਰਾ ਸਿਸਟਮ ਦੇ ਰਾਹੀਂ ਅਸੀਂ ਇੱਕ ਸੌ ਅਠਾਰਾਂ ਪਲਾਟਾਂ ਦੀ ਲੱਕੀ ਡਰਾ ਕੱਢ ਕੇ ਉਹ ਖੁਸ਼ਕਿਸਮਤ ਜਿਹੜੇ ਇਲਾਕਾ ਨਿਵਾਸੀ, ਉਹਨਾਂ ਨੂੰ ਜਿਹੜਾ ਸਾਡਾ ਵੀਹ ਹਜ਼ਾਰ ਰੁਪਏ ਪ੍ਰਤੀ ਗਜ ਰੇਟ ਹੈ ਡੇਅਰੀ ਸਕੀਮ ਦਾ, ਸਸਤੇ ਰੇਟ ਤੇ ਅਸੀਂ ਪਲਾਟ ਦੇਵਾਂਗੇ। ਔਰ ਬਲੂ ਫੌਕਸ ਸਕੀਮ, ਜਿਸ ਦੇ ਸੰਬੰਧ ਦੇ ਵਿੱਚ ਆਪਾਂ ਸਾਰੇ ਬੈਠੇ ਆ, ਚਾਰ ਏਕੜ ਜਗ੍ਹਾ ਰੋਜ਼ ਗਾਰਡਨ ਦੇ ਸਾਹਮਣੇ, ਝੀਲਾਂ ਦੇ ਕੋਲੇ, ਥਰਮਲ ਦੀਆਂ ਚਿਮਨੀਆਂ ਦੇ ਕੋਲੇ, ਬੜੀ ਰਮਣੀਕ ਥਾਂ ਹੈ, ਬੜਾ ਵਧੀਆ ਜਗ੍ਹਾ ਹੈ। ਔਰ ਉਸ ਜਗ੍ਹਾ ਦੀ ਜਦੋਂ ਅਸੀਂ ਕਹਾਣੀ ਪਰਤਾ ਫਰੋਲਦੇ ਆ ਤਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਬਾਦਲ ਸਰਕਾਰ ਸੀ, ਉਹਨਾਂ ਦੀ ਮਿਸਮੈਨੇਜਮੈਂਟ, ਉਹਨਾਂ ਦੀ ਆਪ ਹੁਦਰੀ, ਉਹਨਾਂ ਦੇ ਬਿਨਾਂ ਕਿਸੇ ਸੋਚੇ ਸਮਝੇ ਕਰਦੇ ਫੈਸਲੇ, ਉਹਦਾ ਉਹ ਸਮੇਂ ਸਾਡੇ ਇੰਪਰੂਵਮੈਂਟ ਟਰਸਟ ਕੋਲੇ ਪੈਸੇ ਪਏ ਸੀਗੇ।
ਉਹਨਾਂ ਦੀ ਅੱਖ ਸੀ ਵੀ ਇੰਪਰੂਵਮੈਂਟ ਟਰਸਟ ਚੋਂ ਪੈਸੇ ਕਿਵੇਂ ਲੈ ਕੇ ਜਾਣਾ। ਉਦੋਂ ਕਹਿੰਦੇ ਜੀ ਆ ਜ਼ਮੀਨ ਆ ਚਾਰ ਕਿੱਲੇ ਨਗਰ ਨਿਗਮ ਦੇ, ਕਾਰਪੋਰੇਸ਼ਨ ਦੇ, ਤੇ ਇਹਦਾ ਕੀਮਤ ਆ ਜੀ ਪਚਾਸੀ ਕਰੋੜ ਰੁਪਈਆ। ਹਾਲਾਂਕਿ ਉਦੋਂ ਪਚਾਸੀ ਕਰੋੜ ਦੀ ਜ਼ਮੀਨ ਨਹੀਂ ਸੀ ਉਹ, ਉਦੋਂ ਉਹਦੀ ਕੀਮਤ ਪੱਚੀ ਤੀਹ ਕਰੋੜ ਦੀ ਜ਼ਮੀਨ ਸੀ। ਪਚਾਸੀ ਕਰੋੜ ਰੁਪਈਆ ਮੁੱਲ ਪਾ ਕੇ ਤੇ ਸਾਡੇ ਇੰਪਰੂਵਮੈਂਟ ਟਰਸਟ ਦੇ ਵਿੱਚੋਂ ਤੇਈ ਕਰੋੜ ਰੁਪਈਆ ਚੱਕ ਕੇ ਲੈ ਗਏ। ਕਿੱਥੇ ਖਰਚਿਆ, ਕਿੱਥੇ ਨਹੀਂ ਖਰਚਿਆ, ਉਹ ਬੀਤੇ ਸਮੇਂ ਦੀਆਂ ਗੱਲਾਂ, ਕਿਉਂਕਿ ਪੰਦਰਾਂ ਸਾਲ ਲਗਭਗ ਹੋ ਚੱਲੇ। ਉਸ ਤੋਂ ਬਾਅਦ ਪੈਸੇ ਲੈ ਗਏ, ਇੰਪਰੂਵਮੈਂਟ ਟਰਸਟ ਦੇ ਵਿੱਤੀ ਹਾਲਾਤ ਖਰਾਬ ਹੋਏ, ਅਕਾਲੀ ਦਲ ਦੀ ਸਰਕਾਰ ਆਈ, ਕਾਂਗਰਸ ਦੀ ਸਰਕਾਰ ਆਈ, ਕੋਈ ਧਿਆਨ ਨਹੀਂ, ਕੋਈ ਪਲੈਨਿੰਗ ਨਹੀਂ ਵੀ ਕੀ ਕਰਨਾ ਇਹਦਾ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਆਉਣ ਸਾਰ ਇਸ ਤੇ ਕੰਮ ਸ਼ੁਰੂ ਕੀਤਾ ਗਿਆ। ਤੁਸੀਂ ਵੀ ਸਿਆਣੇ ਹੋ, ਸਾਡਾ ਇੰਪਰੂਵਮੈਂਟ ਟਰਸਟ ਬਠਿੰਡਾ ਦਫ਼ਤਰ ਹੈ, ਸਾਡੀ ਟੈਕਨੀਕਲ ਟੀਮ ਹੈ, ਸਾਡੀ ਲੀਗਲ ਟੀਮ ਹੈ, ਸਾਡੀ ਸੇਲ ਬ੍ਰਾਂਚ ਹੈ, ਸਾਡੀ ਅਕਾਊਂਟ ਬ੍ਰਾਂਚ ਹੈ, ਸਾਡਾ ਹੈੱਡ ਆਫਿਸ ਹੈ, ਸਾਡੇ ਸੈਕਟਰੀ ਸਾਹਿਬ ਹੈ, ਸਾਡੇ ਡਾਇਰੈਕਟਰ ਸਾਹਿਬ ਹੈ, ਸਾਡੇ ਜੁਆਇੰਟ ਡਾਇਰੈਕਟਰ ਸਾਹਿਬ ਹੈ, ਸਾਡੇ ਮੰਤਰੀ ਸਾਹਿਬ ਹੈ। ਕੁਝ ਫੈਸਲੇ ਸਾਡੇ ਸੀਐਮ ਹਾਊਸ ਤੋਂ ਵੀ ਕਰਾਉਣੇ ਪੈਂਦੇ ਆ। ਸੋ ਇਹ ਜੋ ਜਗ੍ਹਾ ਸੀਗੀ ਜਿਹਦੀ ਪਚਾਸੀ ਕਰੋੜ ਰੁਪਈਆ ਉਦੋਂ ਕੀਮਤ ਪਾਈ ਗਈ, ਟਰਸਟ ਨੂੰ ਨੁਕਸਾਨ ਪਹੁੰਚਾਇਆ ਗਿਆ ਤੇ ਉਸ ਤੋਂ ਬਾਅਦ ਕੁਝ ਨਹੀਂ ਕੀਤਾ ਗਿਆ। ਤਾਂ ਅਸੀਂ ਇਸ ਦੀ ਆ ਕੇ ਪਲੈਨਿੰਗ ਕੀਤੀ। ਸਾਡੇ ਇੰਜੀਨੀਅਰਿੰਗ ਬ੍ਰਾਂਚ ਨੇ, ਸਾਡੇ ਐਕਸੀਅਨ ਨੇ, ਸਾਡੇ ਐਸਸੀ ਨੇ, ਸਾਡੇ ਐਸਡੀਓ ਸਾਹਿਬਾਨਾਂ ਦੀ ਪਲੈਨਿੰਗ ਕੀਤੀ। ਉਹਦੇ ਵਿੱਚ ਇੱਕ ਏਕੜ ਚੰਕ ਸਾਈਡ ਅਸੀਂ ਮਿਸ਼ਰਤ ਭੋ ਮੰਤਵ, ਉਸ ਤੇ ਕੁਝ ਵੀ ਬਣਾਇਆ ਜਾ ਸਕਦਾ ਉਹ, ਤੇ ਇਸ ਦੇ ਵਿੱਚ ਜਿਹੜੇ ਹੈਗੇ ਆ ਛੱਬੀ ਸ਼ੋਰੂਮ ਵੀਹ ਬਾਈ ਅੱਸੀ ਦੇ ਉਹ ਬਣਾਏ ਜਾਣੇ ਨੇ, ਜਿਨ੍ਹਾਂ ਦੀ ਇੱਕ ਦੀ ਕੀਮਤ ਲਗਭਗ ਇੱਕ ਸੌ ਸਤੱਤਰ ਵਰਗ ਵਰਗ ਗਜ ਦਾ ਸ਼ੋਰੂਮ ਹੋਊਗਾ ਤੇ ਲਗਭਗ ਲਗਭਗ ਇੱਕ ਕਰੋੜ ਚਾਲੀ ਬਿਆਲੀ ਲੱਖ ਦੀ ਰਾਖਵੀਂ ਕੀਮਤ ਆ। ਆਕਸ਼ਨ ਦੇ ਵਿੱਚ ਜਿਹੜੇ ਹਿਸਾਬ ਨਾਲ ਲੋਕਾਂ ਦੇ ਫੋਨ ਆ ਰਹੇ ਆ, ਜਿਹੜੇ ਹਿਸਾਬ ਨਾਲ ਲੋਕ ਇਹਨਾਂ ਐਸਸੀਓ ਸ਼ਾਪ ਕਮ ਆਫਿਸ ਨੂੰ, ਜਿਹਦੀ ਕਿ ਬੇਸਮੈਂਟ ਬਣਨੀ ਹੈ, ਗਰਾਊਂਡ ਫਲੋਰ ਹੈ, ਫਸਟ ਫਲੋਰ ਹੈ, ਸੈਕੰਡ ਫਲੋਰ ਹੈ, ਉਹ ਅਸੀਂ ਸ਼ਹਿਰ ਦੇ ਜਿਹੜੇ ਲੋਕ ਹੈ ਉਹ ਇਹਨਾਂ ਐਸਸੀਓ ਲੈਣਾ ਚਾਹੁੰਦੇ ਆ। ਪਾਰਦਰਸ਼ੀ ਢੰਗ ਨਾਲ, ਇਮਾਨਦਾਰੀ ਦੇ ਨਾਲ, ਬਿਨਾਂ ਕਿਸੇ ਤੇਰ ਮੇਰ ਦੇ ਅਸੀਂ ਉਹ ਜਿਹੜੇ ਲੋਕ ਲੈਣ ਦੇ ਚਾਹਵਾਨ ਆ ਉਹਨਾਂ ਨੂੰ ਦੇਵਾਂਗੇ। ਬਕਾਇਦਾ ਆਨਲਾਈਨ ਆਕਸ਼ਨ ਹੋਊਗੀ, ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਹੋਊਗਾ। ਜਿਵੇਂ ਰਵਾਇਤੀ ਪਾਰਟੀਆਂ ਦੇ ਵਿੱਚ ਆਪ ਹੀ ਆਪ ਹੀ ਮੱਥਾ ਟੇਕਣਾ ਤੇ ਆਪ ਹੀ ਬੁੱਢ ਸੁਹਾਗਣ ਵਾਲੀ ਗੱਲ ਨਹੀਂ। ਵੱਧ ਤੋਂ ਵੱਧ ਲੋਕਾਂ ਨੂੰ ਦੱਸ ਕੇ ਅਸੀਂ ਇਹ ਐਸਸੀਓ ਦੇਣੇ ਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਆਮ ਆਦਮੀ ਪਾਰਟੀ ਨੂੰ ਸਿਹਰਾ ਜਾਂਦਾ, ਕਿਉਂਕਿ ਬਠਿੰਡਾ ਅੰਮ੍ਰਿਤਸਰ ਮੁੱਖ ਮਾਰਗ, ਮਲੋਟ ਮੁਕਤਸਰ ਅਬੋਹਰ ਬਠਿੰਡਾ ਮੁੱਖ ਮਾਰਗ ਤੇ ਜਿਹੜੀ ਕਿ ਵੀਰਾਨ ਪਈ ਸੀ ਜਗ੍ਹਾ, ਬਹੁਤ ਚਰਤ ਚਰਚਿਤ ਸੀਗੀ, ਬੇਸ਼ਕੀਮਤੀ ਸੀ। ਅਸੀਂ ਉਸ ਦੀ ਬਹੁਤ ਸੋਹਣੀ ਪਲੈਨਿੰਗ ਕੀਤੀ ਹੈ। ਲੋਕਾਂ ਨੂੰ ਮੌਕਾ ਪ੍ਰਦਾਨ ਕਰਾਂਗੇ। ਉੱਥੇ ਖਾਲੀ ਜਗ੍ਹਾ ਤੇ ਹੋਟਲ ਵੀ ਬਣ ਸਕਦਾ ਇੱਕ ਸਾਈਡ ਦੇ ਵਿੱਚ, ਕੋਈ ਸਕੂਲ ਵੀ ਬਣ ਸਕਦਾ ਹੈ, ਕੋਈ ਹਸਪੀਟਲ ਵੀ ਬਣ ਸਕਦਾ ਹੈ। ਤੇ ਜਿਹੜੇ ਹੈਗੇ ਛੱਬੀ ਸ਼ੋਰੂਮ, ਉਹਨਾਂ ਦੀ ਡਿਜ਼ਾਈਨਿੰਗ ਬਹੁਤ ਉੱਚ ਪਾਏਦਾਰ ਦੀ ਕੀਤੀ ਹੈ। ਮੂਹਰੇ ਬਹੁਤ ਸੋਹਣੀ ਪਾਰਕਿੰਗ ਹੈ, ਇੱਕ ਸਟੇਜ ਦਾ ਪ੍ਰਬੰਧ ਹੈ ਜਿਵੇਂ ਸਤਾਰਾਂ ਸੈਕਟਰ ਦੇ ਵਿੱਚ ਹੈ। ਸੋ ਉੱਚ ਪਾਏ ਦਾ ਸਾਡਾ ਇਹ ਪ੍ਰੋਜੈਕਟ ਪੰਜਾਬ ਸਰਕਾਰ ਨੇ ਕੱਲ੍ਹ ਹੀ ਉਸ ਦੀ ਨੋਟੀਫਿਕੇਸ਼ਨ ਕੀਤੀ ਹੈ। ਸ਼ਹਿਰ ਦੇ ਲੋਕਾਂ ਨੂੰ ਦੱਸਣ ਵਾਸਤੇ, ਤੁਹਾਨੂੰ ਦੱਸਣ ਵਾਸਤੇ ਕਿ ਇੰਪਰੂਵਮੈਂਟ ਟਰਸਟ ਲਗਾਤਾਰ ਜੋ ਇਸ ਦੀ ਪੈਂਡਿੰਗ ਪ੍ਰੋਜੈਕਟ ਪਏ ਸੀ ਪਿਛਲੇ ਵੀਹ ਸਾਲਾਂ ਤੋਂ, ਪਿਛਲੇ ਪੰਦਰਾਂ ਸਾਲਾਂ ਤੋਂ, ਉਹ ਅਸੀਂ ਮੁਕੰਮਲ ਕਰਨ ਬਾਅਦ ਸਫਲਤਾ ਦੇ ਨਾਲ ਵਧ ਰਹੇ ਹਾਂ। ਜਿਹੜੇ ਲੋਕ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਕੰਮ ਨਹੀਂ ਕਰਨੇ ਆਉਂਦੇ, ਜਿਹੜੇ ਕਹਿੰਦੇ ਆ ਨਵੇਂ ਆ, ਜਿਹੜੇ ਕਹਿੰਦੇ ਉਹਨਾਂ ਨੂੰ ਤਜਰਬਾ ਹੈ, ਉਹਨਾਂ ਨੂੰ ਦੱਸ ਰਹੇ ਆ ਵੀ ਸਾਨੂੰ ਕੰਮ ਵੀ ਕਰਨਾ ਆਉਂਦਾ ਹੈ, ਸਾਡੇ ਕੋਲ ਤਜਰਬਾ ਵੀ ਹੈ, ਅਸੀਂ ਉਲਝੇ ਹੋਏ ਮਸਲੇ ਸਵਾਰ ਵੀ ਸਕਦੇ ਹਾਂ, ਅਸੀਂ ਫਸਲਾਂ ਦੇ ਮੰਡੀਆਂ ਦੇ ਵਿੱਚੋਂ ਫਸਲਾਂ ਵੀ ਚੁੱਕ ਸਕਦੇ ਹਾਂ, ਅਸੀਂ ਸਰਕਾਰੀ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਵੀ ਸਕਦੇ ਹਾਂ, ਅਸੀਂ ਹਰ ਖੇਤ ਦੇ ਵਿੱਚ ਜਿਹੜਾ ਨਹਿਰੀ ਪਾਣੀ ਵੀ ਲਿਜਾ ਸਕਦੇ ਹਾਂ, ਅਸੀਂ ਟੋਲ ਪਲਾਜ਼ੇ ਵੀ ਬੰਦ ਕਰ ਸਕਦੇ ਹਾਂ, ਅਸੀਂ ਆਮ ਘਰਾਂ ਧੀਆਂ ਪੁੱਤਾਂ ਨੂੰ ਸਿਆਸਤ ਦੇ ਵਿੱਚ ਅੱਗੇ ਵਧਣ ਦੇ ਮੌਕੇ ਵੀ ਦੇ ਸਕਦੇ ਹਾਂ। ਇਹ ਭਗਵੰਤ ਮਾਨ ਸਿੰਘ ਮਾਨ ਦੀ ਪ੍ਰਾਪਤੀ ਹੈ, ਇੰਪਰੂਵਮੈਂਟ ਟਰਸਟ ਬਠਿੰਡਾ ਦੀ ਪ੍ਰਾਪਤੀ ਹੈ, ਨਗਰ ਸੁਧਾਰ ਟਰਸਟ ਬਠਿੰਡਾ ਦੀ ਪ੍ਰਾਪਤੀ ਹੈ। ਮੈਂ ਇਸ ਜਰੀਏ, ਤੁਹਾਡੀ ਪ੍ਰੈਸ ਕਾਨਫਰੰਸ ਜਰੀਏ ਸੂਬੇ ਦੀ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ, ਮੈਂ ਆਪਣੇ ਵੱਲੋਂ ਸਾਡੇ local body minister doctor Ravjot ji ਦਾ ਤੇ ਸਾਡੇ ਸਮੁੱਚੀ ਸਾਡੇ ਚੰਡੀਗੜ੍ਹ ਦਾ ਸਾਡੇ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ, ਜੁਆਇੰਟ ਡਾਇਰੈਕਟਰ ਸਾਹਿਬ, ਸਾਡੇ ਐਸਟੀਪੀ, ਸਾਡਾ ਸਮੁੱਚਾ ਸਟਾਫ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਇਹ ਬਲੂ ਫੋਕਸ ਜਿਹੜੀ ਸਕੀਮ ਹੈ, ਜਿਹੜੀ ਉਲਝੀ ਪਈ ਸੀ, ਜਿਸ ਤੇ ਅਸੀਂ ਬੇਉਮੀਦੇ ਹੋ ਚੁੱਕੇ ਸੀ, ਜਿਸ ਤੇ ਸਾਨੂੰ ਕੋਈ ਆਸ ਨਹੀਂ ਸੀ ਸ਼ਹਿਰ ਦੇ ਲੋਕਾਂ ਨੇ ਤਾਂ ਕੋਈ ਹੱਲ ਹੋਊਗਾ, ਆਮ ਆਦਮੀ ਪਾਰਟੀ ਨੇ ਇਸ ਦਾ ਹੱਲ ਕੀਤਾ ਤੇ ਸਾਨੂੰ ਇਸ ਗੱਲ ਦਾ ਮਾਣ ਹੈ। ਔਰ ਇਸ ਤੋਂ ਬਾਅਦ ਬਹੁਤ ਜਲਦ ਅਸੀਂ ਸ਼ਹਿਰ ਦੇ ਲੋਕਾਂ ਦੇ ਵਿੱਚ ਸਾਡੀ ਸ਼ਹੀਦ ਭਗਤ ਸਿੰਘ ਐਨਕਲੇਵ ਜਿਹੜੀ ਕਲੋਨੀ ਹੈ, ਜਿਸ ਦੇ ਵਿੱਚ ਦੋ ਸੌ ਛੱਤੀ ਪਲਾਟ ਹੈ ਔਰ ਕਮਰਸ਼ੀਅਲ ਸਾਈਟਾਂ ਨੇ, ਇੱਕ ਸੌ ਅਠਾਰਾਂ ਪਲਾਟ ਅਸੀਂ ਡਰਾ ਦੇ ਨਾਲ ਕੱਢਾਂਗੇ, ਬਾਕੀ ਪਲਾਟਾਂ ਦੀ ਆਕਸ਼ਨ ਹੋਊਗੀ। ਸਾਰੀ ਸਾਡੀ ਤਿਆਰੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ। ਉਹ ਵੀ ਅਸੀਂ ਸ਼ਹਿਰ ਨਿਵਾਸੀਆਂ ਨੂੰ ਜਲਦ ਖੁਸ਼ਖਬਰੀ ਹੈ ਜਿਹੜੀ ਇਸੇ ਸਾਲ ਦੇ ਵਿੱਚ ਵਿੱਚ ਦੇਣ ਜਾ ਰਹੇ ਹਾਂ।
ਭੱਲਾ ਸਾਹਿਬ, ਇਹ ਨਗਰ ਨਿਗਮ ਦਾ ਕੀ ਕਨਸੈਪਟ ਹੈ?
ਨਗਰ ਨਿਗਮ ਵੀ ਸਰਕਾਰ ਦੀ ਇੱਕ ਸੰਸਥਾ ਹੈ। ਉਸ ਸਮੇਂ ਸਾਡੇ ਕੋਲੇ ਪੈਸੇ ਪਏ ਸੀ। ਹੋ ਸਕਦਾ ਬਾਦਲ ਸਰਕਾਰ ਨੇ ਉਦੋਂ ਆਪਣੇ ਢੰਗ ਦੇ ਨਾਲ ਕੋਈ ਵਿਕਾਸ ਕਾਰਜ ਕਰਨਾ, ਉਦੋਂ ਉਹਨਾਂ ਕੋਲੇ ਪੈਸੇ ਹੈ ਨਹੀਂ ਸੀ। ਸੋ ਉਹਨਾਂ ਨੇ ਨਗਰ ਨਿਗਮ ਦੀ ਉਹ ਜ਼ਮੀਨ ਸੀ, ਇਹ ਇੰਪਰੂਵਮੈਂਟ ਟਰਸਟ ਬਠਿੰਡਾ ਨੂੰ ਦਿੱਤੀ। ਸਾਡੇ ਕੋਲੇ ਇਹਦੀ ਕੀਮਤ ਉਦੋਂ ਪੱਚੀ ਪਚਾਸੀ ਕਰੋੜ ਰੁਪਈਆ ਤੈਅ ਕਰ ਲਈ, ਸਾਡੇ ਕੋਲੋਂ ਤੇਈ ਕਰੋੜ ਰੁਪਈਆ ਲੈ ਗਏ, ਸਾਡੇ ਪੱਲੇ ਪਾ ਗਏ। ਹੁਣ ਅਸੀਂ ਇਹਦੀ ਵਧੀਆ ਪਲੈਨਿੰਗ ਕਰਕੇ, ਕਿਉਂਕਿ ਜਦੋਂ ਦਾ ਪਚਾਸੀ ਕਰੋੜ ਮੁੱਲ ਪੈ ਗਿਆ, ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ, ਪਚਾਸੀ ਕਰੋੜ ਤੋਂ ਘੱਟ ਅਸੀਂ ਵੇਚ ਹੀ ਨਹੀਂ ਸਕਦੇ।
ਓਕੇ।
ਜਿਹੜਾ ਪੈਨ ਦਾ ਰੇਟ ਤੈਅ ਹੋ ਗਿਆ ਸੀ, ਉਦੋਂ ਘੱਟ ਨਹੀਂ ਵੇਚ ਸਕਦੇ ਅਸੀਂ, ਉਦੋਂ ਵੱਧ। ਹੁਣ ਉਸ ਸਮੇਂ ਇਹ ਚਾਲੀ ਪੱਚੀ ਤੀਹ ਕਰੋੜ ਦੀ ਸੀ। ਹੁਣ ਅਸੀਂ ਪਲਾਨ ਕਰਕੇ ਘੱਟੋ ਘੱਟ ਸੌ ਕਰੋੜ ਘੱਟੋ ਘੱਟ, ਹੋ ਸਕਦਾ ਅਸੀਂ ਇਹ ਤੋਂ ਸਵਾ ਸੌ ਕਰੋੜ, ਹੋ ਸਕਦਾ ਇੱਕ ਸੌ ਚਾਲੀ ਕਰੋੜ ਰੁਪਈਆ ਤੁਹਾਡੇ ਸਾਹਮਣੇ ਵੱਟ ਕੇ ਅਸੀਂ ਟਰਸਟ ਦੀ ਝੋਲੀ ਪਾਵਾਂਗੇ। ਸ਼ਹਿਰ ਦਾ ਵਿਕਾਸ ਕਰਾਂਗੇ, ਸ਼ਹਿਰ ਦੀ ਤਰੱਕੀ ਕਰਾਵਾਂਗੇ, ਸ਼ਹਿਰ ਦੇ ਵਿੱਚ ਵਿਕਾਸ ਦੇ ਵੱਖ-ਵੱਖ ਪ੍ਰੋਜੈਕਟ ਲੈ ਕੇ ਆਵਾਂਗੇ।
ਪਚਾਸੀ ਕਰੋੜ ਹੈ, ਉਹ ਤੁਸੀਂ ਨਗਰ ਨਿਗਮ ਨੂੰ ਦੇਣਾ ਹੈਗਾ ਕਿ?
ਹਾਂ ਹਾਂ ਹਾਂ, ਬੇਨਤੀ ਸੁਣੋ, ਜਿਹੜਾ ਰੇਟ ਤੈਅ ਹੋ ਗਿਆ, ਜਿਹੜਾ ਫੈਸਲਾ ਹੋ ਗਿਆ ਪਚਾਸ, ਜਿਹੜਾ ਬਾਕੀ ਉਹਨਾਂ ਦੀ ਰਕਮ ਹੈ, ਹਾਂ, ਉਹਨਾਂ ਦਾ ਦਵਾਂਗੇ। ਜਿਹੜੇ ਪੈਸੇ, ਹਾਂ ਹਾਂ, ਜੋ ਵੀ ਵਿਆਜ ਬਣ ਦੇਣਾ, ਉਹ ਤਾਂ ਕੁਝ ਉਹ ਤਾਂ ਕੋਈ ਲੁਕਸ਼ ਵੀ ਗੱਲ ਹੀ ਨਹੀਂ। ਜਿਹੜੇ ਲੇਖੇ ਜੋਖੇ, ਲੇਖਾ ਜੋਖਾ ਕਹਿੰਦੇ ਮਾਵਾਂ ਧੀਆਂ ਦਾ, ਉਹ ਵੀ ਸਾਡੇ ਸ਼ਹਿਰ ਦੀ ਸੰਸਥਾ ਹੈ।
ਨਹੀਂ, ਉਹਨਾਂ ਤੋਂ ਐਨਓਸੀ ਲੈ ਲਈ ਹੈਗੀ?
ਸਾਰਾ ਸਾਰਾ ਕੁਝ ਮੁਕੰਮਲ ਹੋਇਆ ਜੀ। ਤਿੰਨ ਸਾਲਾਂ ਚ ਐਨਓਸੀ ਲਏ ਆ। ਤਿੰਨ ਸਾਲਾਂ ਦੇ ਵਿੱਚ ਸਾਰਾ ਸ਼ੌਕਤ ਅਹਿਮਦ ਪਰੇ ਡੀਸੀ ਸਾਹਿਬ, ਅਸੀਂ ਮਿਲ ਮਿਲਾ ਕੇ ਸਾਰਾ ਜੋ ਕਾਨੂੰਨ ਵਿਧਾਨ ਅਨੁਸਾਰ ਬਣਦੀ ਕਾਰਵਾਈ ਸੀ, ਬਕਾਇਦਾ ਨੋਟੀਫਿਕੇਸ਼ਨ ਹੋਈ ਹੈ, ਬਕਾਇਦਾ ਮੰਤਰੀ ਸਾਹਿਬ ਤੇ ਦੀ ਪ੍ਰਵਾਨਗੀ ਲਈ ਹੈ। ਬਹੁਤ ਉਲਝਣ ਵਾਲੇ ਮਸਲੇ ਹੁੰਦੇ ਆ ਇਹ। ਜੇ ਕੋਈ ਬੰਦਾ ਨੂੰ ਇਮਾਨਦਾਰੀ ਨਾਲ ਗੱਲ ਕਰੇ, ਫੇਰ ਹੀ ਇਹ ਮਸਲਾ ਹੱਲ ਹੋ ਸਕਦਾ ਸੀ। ਜੇ ਕੋਈ ਚੇਅਰਮੈਨ ਹੈ ਸੋਚਦਾ ਮੈਂ ਜੋ ਆਪਦੇ ਹੱਥ ਰੰਗ ਲਾਂ, ਫੇਰ ਨਹੀਂ ਹੋਣਾ ਸੀ।
ਨਹੀਂ, ਇਹਨੂੰ ਸੇਲ ਆਊਟ ਕਰਤਾ ਤੇ ਜਿਹੜਾ ਇੰਪਰੂਵਮੈਂਟ ਟਰਸਟ ਦਾ ਉਸ ਤੋਂ ਬਾਅਦ ਕੀ ਰੋਲ ਕੀ ਰਹੇਗਾ?
ਨਹੀਂ, ਅਸੀਂ ਉਸ ਤੋਂ ਬਾਅਦ ਕੋਈ ਵੀ ਅ- ਜਿਹੜੀ ਇੰਪਰੂਵਮੈਂਟ ਟਰਸਟ ਹੈ, ਉਹਨੇ ਪਲਾ ਜ਼ਮੀਨ ਖਰੀਦਣੀ ਹੁੰਦੀ ਹੈ, ਪਲਾਟ ਕੱਟਣੇ ਹੁੰਦੇ ਆ, ਲੋਕਾਂ ਨੂੰ ਪਲਾਟ ਦੇਣੇ ਹੁੰਦੇ ਆ। ਆਪ ਦੇ ਜਿਹੜੇ ਉਹਦੇ ਮਿਥੇ ਨਿਯਮ ਕਾਨੂੰਨ ਤੈਅ ਹੈ, ਉਹਨਾਂ ਅਨੁਸਾਰ ਬਿਲਡਿੰਗਾਂ ਦੀ ਉਸਾਰੀ ਕਰਨੀ ਹੁੰਦੀ ਹੈ, ਨਕਸ਼ੇ ਪਾਸ ਕਰਨੇ ਹੁੰਦੇ ਆ। ਉਹਨਾਂ ਤੋਂ ਜੋ ਬਣਦੇ ਕੋਈ ਸੀਵਰੇਜ ਦੇ ਬਿੱਲ, ਪਾਣੀ ਦੇ bill, N C F non construction fees ਉਹ ਭਰਾਉਣੀ ਹੁੰਦੀ ਹੈ। ਸੋ ਉਹ ਸਾਡੇ ਬਕਾਇਦਾ ਇੰਪਰੂਵਮੈਂਟ ਟਰਸਟ ਦੇ ਮਿਥੇ ਹੋਏ ਕਾਨੂੰਨ ਨੇ, ਤੈਅ ਹੋਏ ਨਿਯਮ ਨੇ। ਜੋ ਉੱਥੇ ਬਿਲਡਿੰਗ ਬਣੂਗੀ, ਉਹ ਇੰਪਰੂਵਮੈਂਟ ਟਰਸਟ ਦੇ ਨਿਯਮਾਂ ਅਧੀਨ ਅਸੀਂ ਸਮੇਂ-ਸਮੇਂ ਤੇ ਉਹਨਾਂ ਦੀ ਅਗਵਾਈ ਕਰਾਂਗੇ, ਸਮੇਂ-ਸਮੇਂ ਤੇ ਸਹੂਲਤਾਂ ਪ੍ਰਦਾਨ ਕਰਾਂਗੇ, ਸਮੇਂ-ਸਮੇਂ ਤੇ ਬਣਦੀਆਂ ਫੀਸਾਂ ਬਕਾਇਦਾ ਅਸੀਂ ਉਹ ਇੰਪਰੂਵਮੈਂਟ ਟਰਸਟ ਨੇ ਸਾਰਾ ਕੰਮ ਐਨਓਸੀ ਵਗੈਰਾ ਹੋਊਗਾ।
ਇੰਪਰੂਵਮੈਂਟ ਟਰਸਟ ਹੀ ਲਊਗਾ?
ਹਾਂਜੀ ਹਾਂਜੀ।
ਸੀਵਰੇਜ ਤੇ ਵਾਟਰ।